ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤੇ ਅੱਗੋਂ ਕੋਈ ਗੋਲੀਬਾਰੀ ਹੁੰਦੀ ਹੈ, ਉਹਦੇ ਵਿੱਚ ਬਵੰਜਾ ਬੰਦੇ ਨੇ ਜਿਹੜੇ ਸਮਗਲਰਸ ਉਹ ਫੱਟੜ ਹੋ ਚੁੱਕੇ ਨੇ ਤੇ ਹੁਣ ਤੱਕ ਇਕਵੰਜਾ ਪ੍ਰਾਪਰਟੀਆਂ ਇਹਨਾਂ ਸਮਗਲਰਸ ਦੀਆਂ ਉਹ ਡਿਮੋਲਿਸ਼ ਕੀਤੀਆਂ ਜਾ ਚੁੱਕੀਆਂ ਨੇ ਪੂਰੇ Punjab ਦੇ ਵਿੱਚ। ਇਹ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਪਰ ਪੋਲੀਟੀਕਲ ਪਾਰਟੀਆਂ ਦੀ, ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਜਿਨ੍ਹਾਂ ਨੇ ਕਬਜ਼ੇ ਕੀਤੇ ਜ਼ਮੀਨਾਂ ਦੇ ਉੱਪਰ ਤੇ ਫਿਰ ਆਪਦੇ ਮਹਿਲ ਉਸਾਰ ਲਏ ਇਹਨਾਂ ਡਰੱਗਸ ਡਰੱਗ ਮਨੀ ਦੇ ਨਾਲ। ਉਹ ਮਹਿਲ ਇਹਨਾਂ ਨੇ ਜਿਹੜੇ ਲੋਕਾਂ ਦੇ ਦੀਆਂ ਜਾਨਾਂ ਦਾ ਨੁਕਸਾਨ ਕਰਕੇ ਕਮਾਏ ਸੀਗੇ, ਮਹਿਲ ਉਸਾਰੇ ਸੀਗੇ, ਇਕਵੰਜਾ ਪ੍ਰਾਪਰਟੀਆਂ ਉਹ ਡਿਮੋਲਿਸ਼ ਕਰ ਦਿੱਤੀਆਂ ਗਈਆਂ ਨੇ। ਹੁਣ ਤੱਕ ਤਕਰੀਬਨ ਤਕਰੀਬਨ ਚੌਵੀ ਸੌ ਕਿਲੋ ਦੇ ਕਰੀਬ, ਤੇਈ ਸੌ ਉਨਾਨਵੇਂ ਕਿਲੋ ਜਿਹੜਾ ਨਸ਼ਾ ਉਹ ਫੜਿਆ ਜਾ ਚੁੱਕਿਆ ਹੈ ਔਰ ਇਸ ਤੋਂ ਇਲਾਵਾ ਛੇ ਲੱਖ ਤਰੇਹਠ ਹਜ਼ਾਰ ਸੱਤ ਸੌ ਚੁਰਾਨਵੇਂ ਗੋਲੀਆਂ, ਟੈਬਲੇਟਸ ਜਿਹੜੇ ਉਹ ਫੜੇ ਜਾ ਚੁੱਕੇ ਨੇ ਔਰ ਤਕਰੀਬਨ ਅਠਵੰਜਾ ਲੱਖ ਸੰਤਾਲੀ ਹਜ਼ਾਰ ਡਰੱਗ ਮਨੀ ਹੈ ਜਿਹੜੀ ਉਹ ਫੜੀ ਜਾ ਚੁੱਕੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਵੀ ਕਈ ਵਾਰੀ ਐਕਸਪਲੇਨ ਕੀਤਾ ਕਿ ਇੱਕ ਪੂਰਾ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਇੱਕ ਪਾਸੇ ਡਰੱਗ ਸਪਲਾਈ ਦੀ ਦੀ ਚੇਨ ਤੋੜੀ ਜਾ ਰਹੀ ਹੈ, ਦੂਸਰੇ ਪਾਸੇ ਜੋ ਡਰੱਗ ਦੀ ਡਿਮਾਂਡ ਹੈ ਜਿਹੜੀ ਉਹਨੂੰ ਵੀ ਘਟਾਉਣ ਦੇ ਲਈ ਵੱਡੇ ਪੱਧਰ ਦੇ ਉੱਪਰ ਕੋਸ਼ਿਸ਼ਾਂ ਹੋਈਆਂ ਨੇ ਔਰ ਉਹ ਇਸ ਤਰੀਕੇ ਨਾਲ ਕਿ ਪੁਲਿਸ ਸਖਤੀ ਕਰ ਰਹੀ ਹੈ ਡਰੱਗ ਸਮਗਲਰਸ ਨੂੰ ਖਤਮ ਕਰਕੇ ਉਹਨਾਂ ਦੀ ਜਿਹੜੀ ਸਪਲਾਈ ਚੇਨ ਹੈ ਉਹਨੂੰ ਤੋੜਨ, ਤੇ ਦੂਜੇ ਪਾਸੇ ਹੈਲਥ ਡਿਪਾਰਟਮੈਂਟ ਹੈ ਜਿਹੜਾ ਉਹ ਆਪਣੇ ਹਸਪੀਟਲਸ ਦੇ ਜ਼ਰੀਏ, ਡੀ ਐਡਿਕਸ਼ਨ ਔਰ ਰੀਹੈਬਿਲਿਟੇਸ਼ਨ ਸੈਂਟਰਸ ਦੇ ਜ਼ਰੀਏ, ਓਟ ਸੈਂਟਰਸ ਦੇ ਜ਼ਰੀਏ ਜਿਹੜੀ ਡਰੱਗ ਦੀ ਡਿਮਾਂਡ ਹੈ ਉਹਨੂੰ ਘਟਾਉਣ ਦੇ ਵਿੱਚ ਕਾਫੀ ਹੱਦ ਤੱਕ ਉਹ ਕਾਮਯਾਬੀ ਹੈ ਜਿਹੜੀ ਉਹ ਜੋ ਅਸੀਂ ਪਲਾਨ ਕੀਤਾ ਸੀਗਾ ਉਹਦੇ ਮੁਤਾਬਕ ਮਿਲ ਚੁੱਕੀ ਹੈ। ਸੋ ਮੈਂ ਸਮਝਦਾ ਕਿ ਸਮੁੱਚਾ Punjab ਆਮ ਆਦਮੀ ਪਾਰਟੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, Bhagwantmann ਜੀ ਵੱਲੋਂ ਲਏ ਗਏ ਇਸ ਦਲੇਰਾਨਾ ਤੇ ਸ਼ਲਾਘਾਯੋਗ ਫੈਸਲੇ ਦੇ ਲਈ ਮੈਂ ਸਮਝਦਾ ਕਿ ਅੱਜ ਲੋਕ Punjab ਸਰਕਾਰ ਦਾ ਔਰ ਪਾਰਟੀ ਦਾ ਧੰਨਵਾਦ ਕਰ ਰਹੇ ਨੇ। ਮੈਂ ਉਹਨਾਂ ਸਾਰੇ ਸਾਥੀਆਂ ਨੂੰ, ਸਾਰੀਆਂ ਐਨਜੀਓਜ਼ ਨੂੰ, ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨਸ ਨੂੰ ਵੀ ਬੇਨਤੀ ਕਰੂੰਗਾ ਕਿ ਹੁਣ ਤੱਕ ਬਹੁਤ ਸਾਥ ਮਿਲਿਆ ਇਹਨਾਂ ਡਰੱਗ ਸਮਗਲਰਸ ਦੇ ਉੱਪਰ ਕਾਰਵਾਈ ਕਰਾਉਣ 'ਚ ਪਿਛਲੇ ਇੱਕ ਮਹੀਨੇ ਦੇ ਵਿੱਚ। ਮੈਂ ਹੋਰ ਵੀ ਉਹਨਾਂ ਨੂੰ ਅੱਗੇ ਵੱਧ ਕੇ ਬੇਨਤੀ ਇਹ ਕਰੂੰਗਾ ਕਿ ਹੁਣ ਆਉਣ ਵਾਲੇ ਸਮਿਆਂ ਦੇ ਵਿੱਚ ਅਵੇਅਰਨੈਸ ਵੀ ਆਪਾਂ ਨੂੰ ਚਲਾਉਣੀ ਪੈਣੀ ਹੈ ਤਾਂ ਕਿ ਬੱਚਿਆਂ ਨੂੰ ਨਸ਼ੇ ਦੀ ਪਹਿਲੀ ਪੈੜ ਤੋਂ, ਪਹਿਲੇ ਸਟੈਪ ਤੋਂ ਹੀ ਦੂਰ ਰੱਖਿਆ ਜਾ ਸਕੇ, ਜਿਹਦੇ ਲਈ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਜੇ ਕੋਈ ਸਭ ਤੋਂ ਵੱਡਾ ਕੰਮ, ਸਭ ਤੋਂ ਇਫੈਕਟਿਵ ਕੰਮ ਜੇ ਕੋਈ ਕਰ ਸਕਦਾ ਇਸ ਪਾਸੇ ਤਾਂ ਉਹ ਹਰ ਪਰਿਵਾਰ ਕਰ ਸਕਦਾ, ਫਿਰ ਸਮਾਜ ਕਰ ਸਕਦਾ ਤੇ ਫਿਰ ਸਰਕਾਰ ਹੈ ਜਿਹੜੀ ਉਹ ਉਹਨੂੰ ਸਪੋਰਟ ਕਰਨ ਦੇ ਲਈ ਅੱਗੇ ਆਲਰੇਡੀ ਆਈ ਹੋਈ ਹੈ। ਸੋ ਮੈਂ ਸਮਝਦਾ ਕਿ ਹਰ ਘਰ ਪਰਿਵਾਰ ਨੂੰ ਅੱਜ ਸਾਡੀ ਇਸ ਮੁਹਿੰਮ ਦੇ ਨਾਲ ਜੁੜਨ ਦੀ ਲੋੜ ਹੈ ਤੇ ਹੁਣ ਤੱਕ ਇਹ ਵੀ ਜਿਹੜੀਆਂ ਕਾਮਯਾਬੀਆਂ ਮਿਲੀਆਂ ਨੇ ਉਹ ਸਾਰਿਆਂ ਦੇ ਸਹਿਯੋਗ ਨਾਲ ਹੀ ਮਿਲੀਆਂ ਨੇ।
ਅਰੋੜਾ।
ਅੱਜ Punjab ਦੇ।